जैसे कि हम जानते हैं कि पूरा पंजाब जो है इस वक्त हाई अलर्ट पे चल रहा है और इस वक्त हम खड़े हैं राजपुरा के जो नेशनल हाईवे है आप मेरे पीछे देख सकते हैं कि पीछे जो पच्ची दरा के नाम से यहाँ पर जो एक नहर जो है वो बहती है इस टाइम उसमें जो है एक पहाड़ आया हुआ था उस चीज़ को लेकर यहाँ पर नगर कौंसिल के जो प्रधान है नरेंद्र शास्त्री और जो वाइस प्रधान है राजेश कुमार अपनी पूरी टीम के साथ यहाँ पर पहुँचे हुए हैं हम कोशिश करेंगे उनसे बातचीत करने की उनसे पूछेंगे कि आखिर ये वाला जो यहाँ पर जो ये पार्ट पड़ा हुआ है इसको जो भरने की जो है लगातार प्रक्रिया जारी है और उनसे पूछेंगे कि आखिर और जो आसपास के गांव का राजपुरा के गांव का और क्या हाल चल क्या हाल चल रहा है और लोगों के लिए क्या उनकी तरफ़ से जो है ਪ੍ਰਿਕਾਸ਼ਨ ਦਿਆ ਜਾ ਰਹਾ ਹੈ ਔਰ ਲੋਗੋ ਕੋ ਕੀ ਅਪੀਲ ਕੀ ਜਾ ਰਹੀ ਹੈ ਸਰਦਾਰ ਜੀ ਕੀ ਕਹਿਣਾ ਚਾਹੋਗੇ 25 ਦਰੀਆਂ ਤਾਂ ਇਸ ਤੇ ਤੁਸੀਂ ਪਹੁੰਚਿਓ ਜਾਇਜ਼ਾ ਲੈਣਾ ਕੀ ਹਾਲਾਤ ਨੇ ਇਸ ਤੇ 25 ਦਰੀਆਂ ਦੇ ਪਾਣੀ ਕਾਫੀ ਵੱਜ ਚੁੱਕਿਆ ਕੱਲ ਵੀ ਸਾਰਾ ਲੱਗੇ ਰੇ ਰਾਤ ਵੀ ਫਿਰ ਮੈਂ 1:30 ਵਜੇ ਇੱਥੋਂ ਗਿਆ ਪਾਣੀ ਦਾ ਪਤਾ ਲੱਗਾ ਜੀ ਦੁਬਾਰਾ ਫਿਰ ਵੱਧ ਗਿਆ ਉਦੋਂ ਫਿਰ ਅਸੀਂ ਦੁਬਾਰਾ ਇੱਥੋਂ ਨਾਲ ਲਿਆ ਕੇ ਜੰਸੂਏ ਤੋਂ ਕੱਟੇ ਲਾਗੇ ਸੀ ਲਾਇਏ ਰਾਤ ਇਸੇ ਜਾ ਕੇ ਤੇ ਹੁਣ ਜਿਹੜਾ ਪਾਣੀ ਹੋਰ ਜ਼ਿਆਦਾ ਹੋ ਗਿਆ ਜੀ ਇਥੇ ਥੋੜੀ ਸਾਨੂੰ ਸੰਭਾਵਨਾ ਲੱਗ ਰਹੀ ਵੀ ਦੁਵਾਰਾ ਕਿਤੇ ਇਥੇ ਕੋਈ ਨੁਕਸਾਨ ਨਾ ਹੋ ਜੇ। ਇਹ ਵੀ ਕੱਟੇ ਹੁਣ ਨਵੇਂ ਹੱਲ ਸਾਡੇ ਬੰਨੇ ਵਰ ਰਹੇ ਨੇ ਕੁਝ ਕੱਟੇ ਆ ਗਏ। ਬਾਕੀ ਹੋਰ ਆ ਰਹੇ ਆ। ਤਾਂ ਕਿ ਇਹ ਜਿਹੜਾ 20 ਪੁਆਇੰਟ ਸਾਡਾ ਇੱਥੇ ਸ਼ਹਿਰਦਾ ਹੀ ਆ। ਬਾਕੀ ਜਗ੍ਹਾ ਤੇ ਪਾਣੀ ਆ ਜਾਏਗਾ ਉਹ ਮਾਰ ਕਰੇਗਾ ਉਧਰਲੇ ਪਾਸੇ ਪੈ ਜਾ ਕੇ। ਉਧਰ ਸ਼ਹਿਰ ਸੁਣਿਆ ਵੀ ਐਨਡੀਆਰਐਫ ਦੀ ਜਿਹੜੀ ਟੀਮ ਆਈ ਗਈਆਂ ਉਹ ਵੀ ਚਿਤਕਾਰਾਂਕ ਨਹੀਂ ਪਹੁੰਚ ਗਈਆਂ ਨੇ। ਤੇ ਜਿਹੜਾ ਇਤਰੋ ਦੀ 25 ਦਰਾਂ ਲੰਘ ਰਿਹਾ ਅੱਗੇ ਜਾ ਕੇ ਖਰਾਜਪੁਰ ਨੂੰ ਟੱਚ ਕਰਦਾ ਤਾਂ ਉੱਥੇ ਵੀ ਕੋਈ 20 ਪੁਆਇੰਟ ਅੰਦਾਜ਼ਾ ਹੈ ਜੀ ਦੇਖੋ ਅਸੀਂ ਹੁਣ 100 ਕਟਾ ਸੀ ਉਧਰ ਭੇਜਿਆ ਖਰਾਜਪੁਰ ਐਜਮ ਸਾਹਿਬ ਨੇ ਕਿਹਾ ਉਥੇ ਉਥੇ ਭੇਜਿਆ ਉਹਨੂੰ ਕਰਕੇ ਹੁਣ ਉਹ ਪਿੰਡਾਂ ਲੈ ਦੇਖ ਰਹੇ ਉਹਨੇ ਉਥੇ ਆਪਣਾ ਕਿਉਂਕਿ ਇਹ ਤਾਂ ਸਾਡਾ ਪਾਣੀ ਐ ਪੈਪ ਸੀ ਨਾ ਇਹ ਸਾਡਾ ਥੋੜਾ ਪੁਆਇੰਟ ਜਣ ਸਾਡਾ ਕਮਜ਼ੋਰ ਸੀਗਾ ਤੇ ਕੱਲ ਸਾਰਾ ਸੀ ਇਹਦੇ ਕੋ ਲੋਹੇ ਦੀ ਸ਼ੀਟ ਵੀ ਲਾਈ ਆ ਤੇ ਇਹਦੇ ਲੋਹੇ ਦੀ ਸ਼ੀਟ ਲਾ ਕੇ ਫਿਰ ਆਨ ਮਰਵਾ ਵੀ ਘੇਰੇ ਆ ਉੱਤੇ ਜਾ ਕੇ ਕਾਫੀ ਕੱਟੇ ਦੇ ਗੇਰ ਕੇ ਨੂੰ ਨਹੀਂ ਤਾਂ ਇਹ ਪੋਰਸ਼ਨ ਦਾ ਇਹ ਸਾਰਾ ਪਾਣੀ ਬਹੁਤ ਡੁੰਗੇ ਤੱਕ ਸਾਡਾ ਪੈਪਾ ਦੇਖੋ ਓਵਰ ਆਲ ਸ਼ਹਿਰ ਦੇ ਕੀ ਹਾਲਾਤ ਨੇ ਦੇਖੋ ਸ਼ਹਿਰ ਫੇਲਾ ਤਾਂ ਠੀਕ ਹੈ ਪਰ ਮਾਤਵਾ ਠੀਕ ਬਾਕੀ ਉਹਨਾਂ ਕੋ ਪੁੱਛੋ ਬੰਦ ਕਿੰਨਾ ਪਾਣੀ ਆ ਜਾ ਸਕਦਾ ਕਿੰਨਾ ਕੰਟਰੋਲ ਹੋ ਸਕਦਾ ਕਿ ਨਹੀਂ ਹੋ ਸਕਦਾ ਚਾਹੁੰਦੇ ਹੋ ਸ਼ਹਿਰ ਵਾਸੀਆਂ ਨੂੰ ਤੇ ਜਿਹੜੇ ਪਿੰਡ ਬਸ ਥੋੜੀ ਸ਼ਹਿਰ ਦੇ ਕੋਲ ਅਲਰਟ ਰੈਨ ਦੀ ਲੋੜ ਹੈਗੀ ਆ ਬਾਕੀ ਤਾਂ ਦੇਖੋ ਜਿਹੜੀਆਂ ਹੁਣ ਟੀਮ ਆਈਆਂ ਨੇ ਇਹਦਾ ਮਤਲਬ ਸੰਭਾਵਨਾ ਕੁਝ ਆਪਾਂ ਨੂੰ ਲੱਗ ਰਹੀ ਹੈ ਨਾ ਵੀ ਥੋੜੀ ਖਤਰੇ ਦੀ ਜਗ੍ਹਾ ਹੈ ਕਿ ਇਹ ਤਾਂ ਹੀ ਜਾ ਕੇ ਨੇਰੇ ਪੀ ਟੀਮ ਆਈਆਂ ਨੇ ਜਿਹੜਾ ਬੰਨ ਇਸਟਲ ਜਿਹੜਾ ਹੈ ਕਵਰ ਕੀਤਾ ਜਾ ਰਿਹਾ ਹੈ ਅਗਰ ਇਹਦੀ ਸਥਿਤੀ ਖਰਾਬ ਹੁੰਦੀ ਹੈ ਤਾਂ ਇਸ ਦੇ ਵਿੱਚ ਸ਼ਹਿਰ ਦੇ ਕਿਹੜੇ ਕਿਹੜੇ ਇਲਾਕੇ ਨੂੰ ਵਾਰ ਪੈ ਸਕਦੀ ਹੈ ਨਹੀਂ ਦੇਖੋ ਇੱਥੇ ਤਾਂ ਸੀ ਸਿੱਧੇ ਖਰਾਬ ਹੋਣ ਨਹੀਂ ਦਿੰਦੇ ਇਹ ਕਿ ਨਹੀਂ ਕਿਉਂਕਿ ਇਹ ਹੀ ਸਾਡਾ ਪੁਆਇੰਟ ਹੈ ਕਿ ਅਸੀਂ ਸਾਰਾ ਜ਼ੋਰ ਉੱਥੇ ਲਾ ਦੇਣਾ ਉਹਨਾਂ ਜਾ ਕੇ ਤੇ ਬਾਕੀ ਹੁਣ ਅੱਗੇ ਦਾ ਪਤਾ ਨਹੀਂ ਉਹ ਡੇਨ ਦੇ ਬਾਅਦ ਅਗਲੇ ਦੇਖ ਰਹੇ ਸੀ ਕਿ ਕਿਤੇ ਅਗਰ ਕਮੀ ਹੈਗੀ ਪਿੰਡ ਵਾਸੀਆਂ ਨੂੰ ਕੀ ਕਹਿਣਾ ਜਾਊਂਗੇ ਜਿਹੜਾ ਪਿੰਡਾਂ ਨੂੰ ਮਾਰ ਕਰ ਰਿਹਾ ਹੈ ਵਾੜੇ ਦੇਖੋ ਪਹਿਲਾਂ ਪਰਮਾਤਮਾ ਵਿਭਤਾ ਨਾ ਪਾਏ ਜੁਹੇਗਾ ਪਰ ਪਤਾ ਨਹੀਂ ਉੱਪਰ ਪੰਜਾਬ ਦੀ ਪਰੰਪਰਾ ਹੈਗੀ ਆਪਾਂ ਸਾਰੇ ਇਕੱਠੇ ਹੋ ਕੇ ਜਿਹੜਾ ਹੈਗਾ ਵਿਭਤਾ ਨਾਲ ਲੜਨ ਵਾਸਤੇ ਤਿਆਰ ਖੜਦੇ ਨਹੀਂ ਆਪਾਂ ਹਮੇਸ਼ਾ ਸਰ ਕੀ ਨਾਮ ਹੈ ਜੀ ਅਭਾ ਹਰਜੇਸ਼ ਕੁਮਾਰ ਵਾਈਸ ਪ੍ਰਧਾਨ ਨਗਰ ਕਾਉਂਸਲ ਰਾਜਪੁਰਾ ਸਰ ਕਿਉਂਕਿ ਇੱਥੇ ਘਟਿਆ ਉਹ ਤੁਹਾਡੀ ਟੀਮ ਪੂਰੀ ਡਟੀ ਹੋਈ ਹੈ ਕੀ ਜਾਇਜ਼ਾ ਲਿਆ ਤੁਸੀਂ 25 ਦਰੀਆ ਦਾ ਅਸੀਂ ਜਾਇਜ਼ਾ ਲਿਆ ਲਗਾਤਾਰ 3 ਦਿਨਾਂ ਤੋਂ ਸਾਡੀ ਟੀਮ ਐਮਐਲਏ ਮੈਡਮ ਨੀਨਾ ਮਿੱਤਲ ਜੀ ਦੇ ਦਿਸ਼ਾ ਦੇ ਸੱਚ ਅਸੀਂ ਕੰਟੀਨਿਊ ਲਗੇ ਹੋਏ ਆ ਚਾਹੇ ਖਿਰਾਜਪੁਰ ਵਾਲਾ ਪਾਸਾ ਹੈ ਚਾਹੇ 25 ਦਰੇ ਦਾ ਚਾਹੇ ਆਪਣਾ ਹੀ ਫੋਕਲ ਪੁਆਇੰਟ ਵਾਲਾ ਹੋ ਗਿਆ ਤੇ ਇੱਥੇ ਉਹਨੂੰ ਪਤਾ ਚੱਲਿਆ ਸੀ ਕਿ ਮਾਮੂਲੀ ਤਰੇੜ ਆ ਰਹੀ ਹੈ ਤੇ ਨਾਲ ਦੀ ਨਾਲ ਟੀਮ ਦੇ ਮੈਂਬਰ ਪਹੁੰਚੇ ਤਾਂ ਰਿਕਵਰੀ ਕਰਨ ਵਾਸਤੇ ਥੈਲ ਵਗੈਰਾ ਚिने ਜਾ ਰਹੇ ਆ ਤੇ ਜੋ ਤੁਸੀਂ ਮੈਂ ਦੇਖਿਆ ਕਵਰੇਜ ਕਰ ਰਹੇ ਹੋ ਲੋਕਾਂ ਨੂੰ ਅਵੇਅਰ ਕਰ ਰਹੇ ਹੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਵੀ ਲੋਕਾਂ ਨੂੰ ਅਪੀਲ ਕਰਦਾ ਕਿ ਆਪਾਂ ਪੈਨਿਕ ਨਹੀਂ ਹੋਣਾ ਜੋ ਥੋੜਾ ਜਿਹਾ ਪਾਣੀ ਦਾ ਫਲੋ ਵਧਿਆ ਹੈ ਪਰ ਕੰਟਰੋਲ ਚ ਹੈ ਕਿ ਆਪਾਂ ਸਾਰੇ ਦੂਜਿਆਂ ਨੂੰ ਵੀ ਸੋਚ ਰੱਖਾਈਏ ਕਿ ਆਪਾਂ ਸਾਰੇ ਇਕੱਠੇ ਹੋ ਕੇ ਇਸ ਮੁਸੀਬਤ ਦਾ ਸਾਹਮਣਾ ਕਰਨਾ ਹੈ ਜੀ ਹਲਕਾ ਵਾਸੀ ਨੂੰ ਕੀ ਫੀਲ ਕਰਨਾ ਚਾਹੋਗੇ ਮੇਰੀ ਇਹ ਹੀ ਅਪੀਲ ਹੈ ਜੀ ਕਿਉਂਕਿ ਇਹ ਟਾਈਮ ਅਜੇ ਹੈ ਪੰਜਾਬ ਦੇ ਅਲੱਗ-ਅਲੱਗ ਈਸਿਆਂ 'ਚ ਆਪਾਂ ਦੇਖ ਰਹੇ ਆ ਬਾੜ ਚ ਅਗਰਸਤ ਹੋਏ ਹੋਏ ਆ ਲੋਕਾਂ ਦੇ ਮਨਾਂ 'ਚ ਵੀ ਹੈ ਕਈ ਚੈਨਲ ਵਾਲੇ ਹੀ ਮੈਂ ਦੇਖ ਰਿਹਾ ਨਿਊਜ਼ ਪਾ ਰਹੇ ਆ ਕਿ ਰਾਜਪੁਰਾ ਤਵਾਹੀ ਵਾਲੇ ਪਾਸੇ ਐਸੀ ਕੋਈ ਗੱਲਬਾਤ ਨਹੀਂ ਹੈ ਕਿਉਂਕਿ ਮੈਂ ਤੁਹਾਡਾ ਚੈਨਲ ਵੀ ਦੇਖਿਆ ਤੁਸੀਂ ਵੀ ਲੋਕਾਂ ਨੂੰ ਸਹੀ ਨਿਊਜ਼ ਪੇਜ ਦਿਓ ਤਾਂ ਸਾਡੀ ਟੀਮ ਵੀ ਦਿਨ ਰਾਤ ਲੱਗੇ ਹੋਇਆ ਸੀ ਦਿਨ ਦੇਖਣੇ ਰਾਤ ਸਾਡੀ ਸੋਚ ਹੈ ਕਿ ਰਾਜਪੁਰਾ ਸ਼ਹਿਰ 'ਚ ਆਪਾਂ ਨੇ ਪਾਣੀ ਐਂਟਰ ਨਹੀਂ ਕਰ ਦੇਣਾ ਤਿੰਨੀ ਪੁਆਇੰਟ ਹੈ ਜਿੱਥੋਂ ਪਾਣੀ ਐਂਟਰ ਹੋ ਸਕਦਾ ਹੈ ਪਿਛਲੇ ਤੋਂ ਪਿਛਲੇ ਸਾਲ 2023 'ਚ ਜਿਵੇਂ ਆਪਾਂ ਨੂੰ ਪਾੜ ਪੂਰਾ ਕੀਤਾ ਤੇ ਪਾਣੀ ਆਣ ਨਹੀਂ ਦਿੱਤਾ ਹੁਣ ਵੀ ਸਾਡੀ ਲੋਕਾਂ ਨੂੰ ਪੀਲਾ ਹੈ ਕਿ ਆਪਾਂ ਕਿਸੇ ਨੇ ਪੈਨਿਕ ਨਹੀਂ ਹੋਣਾ ਇਹ ਟਾਈਮ ਇਹ ਵੀ ਨਿਕਲ ਜਾਏਗਾ ਆਪਾਂ ਨੇ ਕਿਸੇ ਦੀ ਫਾਰਮਾਂ ਚ ਨਹੀਂ ਜਾਣਾ ਤੇ ਆਪਾਂ ਸਾਰੇ ਲੱਗੇ ਪ੍ਰਸ਼ਾਸਨ ਨਾਲ ਲੱਗੇ ਹੋਏ ਐਮਐਲਏ ਸਾਹਿਬ ਲੱਗੇ ਹੋਏ ਕਿ ਆਪਾਂ ਸਾਰੇ ਇਸ ਟਾਈਮ ਇਕੱਠੇ ਹੋ ਕੇ ਆਪਾਂ ਲੋਕਾਂ ਨੂੰ ਅਵੇਅਰ ਕਰੀਏ ਲੋਕਾਂ ਨੂੰ ਸਮਝਾਈਏ ਕਿ ਦੂਜੇ ਨਾਲ ਖੜੀ ਹੈ ਜੀ ਮੇਕੀ ਨਾਮ ਹੈ ਮੇਰੇ ਨਾਮ ਅਮਰਿੰਦਰ ਸਿੰਘ ਆ ਮੈਂ ਨੇੜੇ ਕਲੋਨੀ ਤੋਂ ਧਰਮਪੁਰ ਕਲੋਨੀ ਤੋਂ ਠੀਕ ਆ ਅਸੀਂ ਉਹ ਦੇਖਣ ਆਏ ਤੇ ਵੀ ਪਾਣੀ ਵਧ ਰਿਹਾ ਵੀ ਕੋਈ ਸਾਨੂੰ ਨੁਕਸਾਨ ਨਾ ਹੋ ਜੇ ਅੱਜ ਤੋਂ ਪਹਿਲਾਂ ਵੀ ਕਈ ਸਾਲ ਪਹਿਲਾਂ ਨੁਕਸਾਨ ਕੀਤਾ ਪਰ ਗਵਰਨਮੈਂਟ ਨੇ ਬਹੁਤ ਕਰੀ ਵੀ ਆ ਮਤਲਬ ਹੁਣ ਤਾਂ ਪੂਰੇ ਪ੍ਰੋਪਰਟੀ ਠੀਕ ਆ ਤਾਂ ਮੋਲ ਬਾਕੀ ਦੇਖਦੇ ਹੁਣ ਕੀ ਬਣਦਾ ਜਿਸ ਤਰ੍ਹਾਂ ਕੀ ਉੱਥੇ ਵੀ ਤੁਸੀਂ ਪਹਿਲੇ ਦੱਸ ਰਹੇ ਹੋ ਕਿ ਅਗਰ ਪਾਣੀ ਨਹੀਂ ਮੁੜਦਾ ਇੱਧਰ ਨੂੰ ਆ ਜਾਂਦਾ ਤਾਂ ਕਿੱਥੇ ਨੁਕਸਾਨ ਹੋਣ ਦੀ ਸੰਭਾਵਨਾ ਨੁਕਸਾਨ ਹੈ ਆਪਣਾ ਫੋਕਲ ਪੁਆਇੰਟ ਹੈ ਜੀ ਤਰਨਪੁਰਾ ਕਲੋਨੀ ਐ ਖਰਾਜਪੁਰ ਹੋ ਗਿਆ ਹਰ ਵਾਰੀ ਲੈਣੇ ਨੂੰ ਦਿੱਕਤ ਆਉਂਦੀ ਹੈ ਹੋਰ ਤਾਂ ਕੋਈ ਦਿੱਕਤ ਆਉਂਦੀ ਨਹੀਂ ਤੇ ਉਹ ਲੱਗਦਾ ਕਿ ਪਾਣੀ ਦਾ ਬਹਾਵ ਤੇਜ਼ ਹੋ ਗਿਆ ਪਹਿਲੇ ਨਾਲੋਂ ਪਹਿਲੇ ਨਾਲੋਂ ਬੜਾ ਤੇਜ਼ ਲੱਗ ਰਿਹਾ ਹੈ ਬਾਕੀ ਦੇਖਦੇ ਹੁਣ ਜਿਵੇਂ ਵੱਦਾ ਹੀ ਵੇਟ ਕਰਦੇ ਆ ਖੜੇ ਰਹਿ ਕੇ ਇਹ ਕਿਹਦਾ ਹੈ ਜੀ ਹਾਂਜੀ ਇਹ ਨਾ ਮੇਰੇ ਆਪਣਾ ਕੁਲਦੀਪ ਸਿੰਘ ਜੀ ਕਿਹੜਾ ਪਿੰਡ ਹੈ ਕੰਬੋਗ ਲਾ ਜਿੱਤਾ ਲਗਾਤਾਰ ਚੋ ਬਾਰਿਸ਼ ਹੋ ਰਹੀ ਐ ਕੱਗੜ ਦਾ ਪਾਣੀ ਵਧ ਰਿਹਾ ਤੇ 25 ਦਾ ਵੀ ਫਲੋ ਤੇ ਐ ਕੀ ਕਹਿੰਦਾ ਇਸ ਬਾਰੇ ਜਿਹੜੇ ਹਿਸਾਬ ਨਾਲ ਪਾਣੀ ਵਧ ਰਿਹਾ ਜੀ ਇਹ ਖਤਰਾ ਤੇ ਹੈ ਹੀ ਅੱਗੇ ਪਿੰਡਾਂ ਨੂੰ ਜੀ ਅਗਰ ਇਹ ਬਾਹਰ ਹੁੰਦਾ ਹੈ ਰਾਜਪੁਰੇ ਨੇ ਵੀ ਖਤਰਾ ਹੈ ਅੱਗੇ ਜਿਹੜੇ ਪਿੰਡ ਅੱਗੇ ਜਾ ਕੇ ਆ ਉੱਥੇ ਕਿਨਾਰੇ ਵੀ ਘਟ ਐ ਉੱਥੇ ਜਾ ਕੇ ਬਾਹਰ ਨਿਕਲੇਗਾ ਉਹ ਪਿੰਡਾਂ ਨੂੰ ਡੁਬੋਏਗਾ ਜੀ ਤੇ ਪ੍ਰਸ਼ਾਸਨ ਵੱਲੋਂ ਕੋਈ ਅਲਰਟ ਵੀ ਦਿੱਤਾ ਗਿਆ ਪਿੰਡਾਂ ਨੂੰ ਹਾਂਜੀ ਕੀਤਾ ਅਲਰਟ ਕੀਤਾ ਬਾਕਾਇਦਾ ਵੀਡੀਓ ਪਾਈਆਂ ਉਹਨਾਂ ਨੇ ਠੀਕ ਹੈ ਪਿੰਡਾਂ ਦੀਆਂ ਵੀ ਆ ਪਿੰਡਾਂ ਮਤਲਬ ਅਲਰਟ ਦੇ ਨੇ ਵੀ ਆਪ ਕੋ ਆਪਣਾ ਬਚਾਅ ਕਰੋ ਠੀਕ ਹੈ ਜਿੰਨਾ ਹੋ ਸਕੇ ਬਈ ਕੀ ਨਾਮ ਹੈ ਮਲਕੀ ਸਿੰਘ ਹੈ ਜੀ ਕਿੱਧਰ ਐਡ ਹੋ ਰਹੇ ਪਿੰਡ ਖਰਾਜੀਪਰਾ ਜੀ ਆਪਣਾ ਪਿੰਡ ਖਰਾਜੀਪਰਾ ਤੇ ਇਹ ਹੁਣ ਤੁਸੀਂ ਪਾਣੀ ਦੇਖਣ ਆਇਓ ਉੱਥੇ ਮਲਕੀ ਦਿਖਦਾ ਕਿ ਅਸੀਂ ਪਿੰਡ ਦੇਖਿਆ ਜੀ ਪਾਣੀ ਓਵਰ ਚੱਲ ਰਿਹਾ ਜੀ ਹੁਣ ਇੱਧਰ ਆਏ ਸੀਗੇ ਇੱਥੇ ਵੀ ਬਹੁਤ ਓਵਰ ਚੱਲ ਰਿਹਾ ਹੈ ਪਿੰਡ ਦੇ ਵਿੱਚ ਲੱਗੀ ਹੋਈ ਹੈ ਵੈਸੇ ਮਸ਼ੀਨ ਲਾਈ ਹੋਈ ਹੈ ਥੈਲੇ ਵਗੈਰਾ ਪਰਦੇ ਪਏ ਆ ਐਮਐਲਏ ਸਾਹਿਬ ਵੀ ਆਏ ਸੀ ਕੰਮ ਪੂਰਾ ਚੱਲ ਰਿਹਾ ਜੀ ਬਾਕੀ ਪਾਣੀ ਜ਼ਿਆਦਾ ਹੈ ਠੀਕ ਹੈ ਤੇ ਪ੍ਰਸ਼ਾਸਨ ਨੂੰ ਕੋਈ ਅਲਰਟ ਵੀ ਦਿੱਤਾ ਗਿਆ ਹੈ ਅਲਰਟ ਜਾਰੀ ਹੈ ਜੀ ਬਾਕੀ ਰਾਜਪੁਰੇ ਜਿਹੜੇ ਨਾਲ ਆਪਣਾ ਪਿੰਡ ਖਰਾਈਪੁਰਾ ਲੱਗਦਾ ਜੀ ਜੇ ਉਹ ਬੰਨ ਟੁੱਟਦਾ ਜੀ ਪੂਰੇ ਰਾਜਪੁਰੇ ਨੂੰ ਮਾਰ ਪੈਣੀ ਹੈ ਜੀ ਉਹਦੀ ਤੇ ਉਹਦੇ ਕਰਕੇ ਐਮਐਲਏ ਸਾਹਿਬ ਵੀ ਆਏ ਸੀ ਉਹਨਾਂ ਨੂੰ ਕਿਹਾ ਹੈ ਕੇ ਇਹਨਾਂ ਦੀ ਪੂਰੀ ਦੇਖਰੇਖ ਕੀਤੀ ਜਾਏ। ਸਭ ਤੋਂ ਕੀ ਅਪੀਲ ਕਰਨਾ ਚਾਹੁੰਦੇ ਹੁ ਇੱਕ ਆਮ ਨਾਗਰਿਕ ਬੰਦੇ ਨੇ। ਪ੍ਰਸ਼ਾਸਨ ਨੂੰ ਇਹ ਹੀ ਅਪੀਲ ਹੈ ਜੀ ਅਸੀਂ ਪਿੰਡ ਖਰਾਜਪੁਰ ਦੇ ਵਾਰ-ਵਾਰ ਕਹਿੰਨੇ ਆ ਜੀ ਸਾਡਾ ਬੰਨ ਉੱਚਾ ਕਰਵਾ ਦਿਓ, ਬੰਨ ਉੱਚਾ ਕਰਵਾ ਦਿਓ। ਨਾ ਬੇਲ ਦਾ ਰਾਮ ਦੇ ਨੇ ਜੀ, ਨਾ ਸਾਡੇ ਦਰਖਤ ਕਟਿੰਦੇ ਨੇ। ਉਹਦੇ ਕਰਕੇ ਰੋਕ ਲੱਗੀ ਹੋਈ ਹੈ ਪਾਣੀ ਦੀ। ਉਹਦੇ ਕਰਕੇ ਫਿਰ ਬੈਕ ਮਾਰਦਾ ਉਹ ਖੇਤਾਂ ਕਰਕੇ ਬਚਾਇਆ ਹੈ ਜੇ ਖੇਤ ਨਾ ਹੋਣ ਤੇ ਪਾਣੀ ਜਿਹੜਾ ਸਿੱਧਾ ਮਾਰਕੀਟ ਦੇ ਵਿੱਚ ਜਾਏਗਾ ਰਾਜਪੁਰੇ।